Hello teachers.
Hello ma'am.
Hello ma'am. Ki plan ਹੈ ਫਿਰ ਇਸ ਸਾਲ ਨਿਊ ਇਅਰ ਤੇ?
ਉਹ ਇਹ ਤਾਂ ਅਸੀਂ ਵੀ ਨਹੀਂ ਸੋਚਿਆ।
ਓਹੋ, ਪੁਸ਼ ਸਰ, ਦੱਸੋ ਕੀ ਕਰੀਏ ਇਸ ਵਾਰ ਫਿਰ?
ਮੈਨੂੰ ਲੱਗਦਾ ਹੈ ਆਪਾਂ ਨੂੰ ਇਸ ਸਾਲ ਕੁਝ ਸਪੈਸ਼ਲ ਕਰਨਾ ਚਾਹੀਦਾ ਹੈ।
ਹਾਂ, ਚਲੋ ਫਿਰ ਸਰ, ਡਾਇਰੈਕਟਰ ਸਰ ਕੋਲ।
ਚਲੋ ਫਿਰ।
May I come in, sir?
Yes. Hello teachers.
Hello sir. Hello sir, good morning sir.
Please sit down.
Thank you sir.
ਹਾਂਜੀ, ਕੀ ਹਾਲ ਚਾਲ ਹੈ? ਕਿਵੇਂ ਆਣਾ ਹੋਇਆ?
ਸਰ, ਇਸ ਵਾਰ ਆਪਾਂ ਨਵੇਂ ਸਾਲ ਤੇ ਬੱਚੇ, ਆਪਣੇ ਸਟੂਡੈਂਟਸ ਜਿਹੜੇ ਹੈਗੇ, ਉਹਨਾਂ ਦੇ ਲਈ ਕੀ ਕਰ ਰਹੇ ਹੈਗੇ?
ਨਿਊ ਇਅਰ ਤੇ ਮੈਮ, ਇਸ ਵਾਰ ਆਪਾਂ ਐਜੂਕੇਸ਼ਨ ਦੇ ਵਿੱਚ ਇੱਕ ਰੈਵੋਲੂਸ਼ਨ ਲੈ ਕੇ ਆਵਾਂਗੇ।
ਉਹ ਕਿਵੇਂ ਸਰ?
ਮੇਰੇ ਮਾਈਂਡ ਦੇ ਵਿੱਚ ਨਾ ਇੱਕ ਬਹੁਤ ਹੀ ਵਧੀਆ ਆਈਡੀਆ ਆਇਆ ਕਿ ਪੰਜਾਬ ਦੇ ਆਪਾਂ ਹਰ ਇੱਕ ਸਟੂਡੈਂਟ ਨੂੰ ਆਫਲਾਈਨ ਕੋਰਸ 3000 ਰੁਪਏ 'ਚ ਤੇ ਆਨਲਾਈਨ ਕੋਰਸ ਸਿਰਫ 2000 ਰੁਪਏ 'ਚ ਕਰਵਾਵਾਂਗੇ, ਕਿਉਂਕਿ ਹੁਣ ਇੱਕੋ ਹੀ ਸੁਪਨਾ ਕਿ ਪੰਜਾਬ ਦੇ ਹਰ ਸਟੂਡੈਂਟ ਦਾ ਸੁਪਨਾ ਪੂਰਾ ਕੀਤਾ ਜਾਵੇ। ਤੇ ਮੈਨੂੰ ਲੱਗਦਾ ਕਿ ਇਹ ਐਜੂਕੇਸ਼ਨ ਦੇ ਵਿੱਚ ਇਸ ਤੋਂ ਵੱਡਾ ਰੈਵੋਲੂਸ਼ਨ ਕਦੇ ਵੀ ਨਹੀਂ ਆਇਆ ਹੋਣਾ। ਤੇ ਇੱਕ ਇਹ ਵੀ ਮੇਰਾ ਸੁਪਨਾ ਕਿ ਵਰਧਮਾਨ ਇੰਸਟੀਚਿਊਟ 9 ਇਅਰਸ ਦੀ ਸਕਸੈਸ ਤੋਂ ਬਾਅਦ ਇੱਕ ਐਨਜੀਓ ਦੀ ਤਰ੍ਹਾਂ ਕੰਮ ਕਰੇ। ਤਾਂ ਮੈਂ ਇਸ ਮਾਡਲ ਨੂੰ ਇੱਕ ਐਨਜੀਓ ਮਾਡਲ ਦੇ ਉੱਤੇ ਕਨਵਰਟ ਕਰਨਾ ਚਾਹੁੰਦਾ ਤੇ ਮੈਂ ਤੁਹਾਡੇ ਨਾਲ ਇਹ ਡਿਸਕਸ ਵੀ ਕਰਨਾ ਸੀ। ਤੁਹਾਨੂੰ ਕਿਵੇਂ ਲੱਗਿਆ ਇਹ ਆਈਡੀਆ?
ਬਹੁਤ ਬਹੁਤ ਗ੍ਰੇਟ ਆਈਡੀਆ ਸਰ।
ਇਹ ਆਪਣਾ ਨਿਊ ਇਅਰ ਦਾ ਗਿਫਟ ਹੈ ਸਾਰੇ ਸਟੂਡੈਂਟਸ ਨੂੰ।
ਤੇ ਇਸ ਉਪਰਾਲੇ ਦੇ ਵਿੱਚ ਸਾਰੀ ਵਰਧਮਾਨ ਦੀ ਟੀਮ ਜਿਹੜੀ ਹੈ ਤੇ ਸਾਰੇ ਸਟੂਡੈਂਟਸ ਉਹ ਤੁਹਾਡੇ ਨਾਲ ਹਨ।
ਹਾਂਜੀ ਸਰ, ਬਿਲਕੁਲ।
ਸਾਡਾ ਮਾਨ
ਵਰਧਮਾਨ।